ਕਈ ਲੋਕੀ ਇਹ ਕਹਿੰਦੇ ਨੇ ਕਿ ਇਹਨੇ ਆਈ ਵਾਲ ਟੈਟੂ ਬਨਵਾਇਆਇਆ ਤਾਂ ਇਹ ਵਾਇਰਲ ਹੋਣ ਕਰਕੇ ਬਣਾਇਆ ਵਾਇਰਲ ਹੋਣ ਲਈ ਬਿਲਕੁਲ ਨਹੀਂ ਹੈ ਵਾਇਰਲ ਹੋਣ ਲਈ ਮੈਂ ਆਪਣੀ ਜ਼ਿੰਦਗੀ ਦੀ ਤਰਸਕ ਲਮ ਆ ਗਿਆ ਬਿਲਕੁਲ ਵੀ ਨਹੀਂ ਮੈਂ ਤੁਹਾਨੂੰ ਕਹਿ ਰਿਹਾ ਕਿ ਮੈਂ ਆਪਣੇ ਮਿਲਾਈ ਕਰਦਾ ਜਦੋਂ ਮੈਂ ਸਟਾਰਟਿੰਗ ਚ ਸਟੱਡਿਓ ਆਇਆ ਮੈਂ ਮਿਰਰ ਦੇਖੇ ਖੜਿਆ ਸੀ ਆਪਣਾ ਆਪਣ ਨੂੰ ਹਾਰ ਰਿਹਾ ਯਾਰ ਤੇਨਾ ਸੋਹਣਾ ਲੱਗਦਾ ਪਿਆ ਯਾਰ ਮੈਂ ਆਪਣ ਨੂੰ ਪਸੰਦ ਕਰਦਾ ਤਾਂ ਕਰਕੇ ਮੈਂ ਕਰਾਇਆ ਮੈਂ ਵਾਇਰਲ ਹੋਣ ਲਈ ਨਹੀਂ ਕਰਾਇਆ ਮੈਂ ਆਪਣੀ ਸੋਚ ਦੇ ਨਾਲ ਅੱਗੇ ਚੱਲਣਾ ਚਾਹੁੰਦਾ ਮੇਰੇ ਮੂੰਹ ਤੇ ਕਿੰਨੇ ਟੈਟੂ ਹੈਗੇ ਤੁਸੀਂ ਇਹ ਦੇਖਦੇ ਹੋ ਗੰਦ ਪਾਇਆ ਹੋਇਆ ਮੇਰੇ ਦਿਲ ਦੇ ਤੁਸੀਂ 2 ਮਿੰਟ ਬੈਠੋ ਮੇਰੇ ਕੋਲ ਤੁਹਾਨੂੰ ਪਤਾ ਲੱਗ ਜਾ ਕਿੰਨਾ ਕੋ ਕੰਨ ਤਾਂ ਕਿੱਦਾਂ ਦਾ ਹੈਗਾ ਵਾ ਮੈਂ ਕਿੰਨਾ ਕੋ ਪਿਆਰ ਕਰਦਾ ਆ ਯਾਰ ਤੁਹਾਨੂੰ ਸਾਰਿਆਂ ਨੂੰ ਮੈਨੂੰ ਤੁਸੀਂ ਬੈਡ ਕਮੈਂਟ ਕਰਦੇ ਹੋ ਬਰੋ ਮੈਂ ਬਹੁਤ ਪਿਆਰ ਕਰਦਾ ਤੁਹਾਨੂੰ ਯਾਰ ਲਵ ਯੂ ਕਹਿੰਨਾ ਸਾਰਿਆਂ ਨੂੰ ਮੈਨੂੰ ਮੈਂ ਕਿਸੇ ਤੋਂ ਗੁੱਸਾ ਨਹੀਂ ਆ ਮੈਂ ਸੋ ਕਿ ਤੁਹਾਡਾ ਕਮੈਂਟ ਦੇਖ ਕੇ ਹੱਸਦਾ ਵਾਂ ਮੈਨੂੰ ਕੋਈ ਗਾਲ ਵੀ ਕੱਢ ਦੇਣਾ ਮੈਨੂੰ ਪਤਾ ਨਹੀਂ ਗੰਦੀ ਗੰਦੀ ਗੱਲਾਂ ਦੇਖੀਆਂ ਬਈ ਮੈਂ ਮੈਨੂੰ ਹਾਸਾ ਆ ਰਿਹਾ ਵਾ ਮੈਨੂੰ ਹਾਸਾ ਆ ਰਿਹਾ ਮੈਨੂੰ ਤੁਹਾਡਾ ਪਿਆਰ ਵੀ ਬਹੁਤ ਆ ਰਿਹਾ ਪਤਾ ਕਿਉਂ ਕਿ ਤੁਸੀਂ ਅੱਜ ਗਾਲਾਂ ਕੱਢ ਰਹੇ ਦੋ ਸਾਲਾਂ ਬਾਅਦ ਤੁਸੀਂ ਵੀ ਸੈੱਟ ਹੋ